बोल लेता नहीं तू सी छोड़दे नहीं दास दी घर दी देखो किन्ना कुछ बोली है उथे डॉक्टर हमारे पूछया ओ बलबीर छोंदा एडा बढ़िया जवाब आया कि मैं ता खुशी पड़ा हो गया पहला देखो जी ਹੁਣ ਦੇਖੋ ਡਾਕਟਰਾਂ ਦੀ ਕਹਿੰਦੇ ਆਮ ਆਦਮੀ ਕਲੀਨਿਕ ਮਾਡਲ ਤੂੰ ਨੇ ਮਤਰਾ ਅਸ ਤੱਕ ਦਾ ਇhtियार ਜਾਂਦਾ ਕਿ ਜੋ ਇਲਾਜ ਆਮ ਆਦਮੀ ਕਲੀਨਿਕ ਚ ਹੁੰਦਾ ਉਥੇ ਨਹੀਂ ਹੁੰਦਾ ਮਗਰ ਜੇ ਤਾਂ ਅਸੀਂ ਪੁੱਛਿਆ ਕਿ ਸਾਡੇ ਤਾਂ ਮਜੀਠੇ ਚ ਕਾਈਨਾ ਕਾਲਿਜਿਸਟ ਨਹੀਂ ਤੇ ਅੰਕਿਓ ਵਜੀਰ ਸਾਹਿਬ ਦਾ ਜਵਾਬ ਹੈ ਹਾਂ ਬੜੀ ਘਾਟ ਹੈ ਤੁਸੀਂ ਲੱਭ ਲਿਓ ਤੇ 58 ਤੋਂ 65 ਸਾਲ ਦੀ ਉਮਰ ਦਾ ਹੋਵੇ ਤੇ ਹੀ ਰੱਖ ਲਾਂਗੇ ਸਾਡੂ ਦੀ ਹਾਤੀ ਡਿਊਟੀ ਮਤਲਬ ਇੱਥੇ ਇਥੇ ਬਾਰਡਰ ਚੱਲ ਰਿਹਾ ਇਹਨਾਂ ਨੂੰ ਕੀ ਹੁਣ ਕਹੀਏ ਤੇ ਕੀ ਨਾ ਕਹੀਏ ਹਸਪਤਾਲਾਂ ਤੇ ਆ ਕੱਲ ਪਰसों ਦੀ ਖਬਰ ਹੈ ਇੱਧਰ ਜਾ ਕੇ ਵੈਸਟ ਬੰਗਾਲ ਨੌੜਾ ਪਾਰ ਐ ਸੀ ਤੇ ਆ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਪਰसों ਚੋਥੇ ਹੀ ਕੁਝ ਡਾਕਟਰਾਂ ਨੂੰ ਮਤਲਬ ਥੇਰ ਇਜ਼ ਟੋਟਲ ਕੋਲਾਪਸ ਆਫ ਲਾਅ ਐਂਡ ਆਰਡਰ ਸਰ ਇਟ ਇਜ਼ you don't even realize the seriousness ਤੁਸੀਂ ਕਿਸੇ ਬੰਦੇ ਨਾਲ ਜਾ ਕੇ ਕਿਸੇ ਨਾਲ ਬੈਠੋ ਤੁਹਾਨੂੰ ਦੱਸੂਗਾ that i don't feel safe today chahe ho dukandar ਤੁਸੀਂ ਦੌਰ ਪਤਾ ਹੈ ਕਿ ਕਿਹਾ ਕੀ ਹੋ ਨਹੀਂ ਸਕਦਾ ਪਰ ਉਸ ਦਰਸ ਨਾ ਸੈਸ਼ਨ ਹੋ ਕੇ ਅੰਡਿਆ ਇਹ ਤੁਹਾਡੀ ਪਾਰਟੀ ਦੇ ਐਮਐਲਏ ਦੇ ਲਈ ਉਹ ਅਸੈਂਬਲੀ ਦੇ ਵਿੱਚ ਕੂਲੀ ਬੋਲਦੇ ਕਿ ਇਸ وجہ ਹੋਰ ਬੋਲਦੇ ਤਾਂ ਹੀ ਤੁਸੀਂ ਛੁੱੜਦੇ ਨਹੀਂ ਦਾਸ ਦੀ ਘਰ ਦੀ ਵੇਖੋ ਕਿੰਨਾ ਕੁਝ ਬੋਲੀ ਹੈ ਉੱਥੇ ਡਾਕਟਰਾਂ ਬਾਰੇ ਪੁੱਛਿਆ ਉਹ ਬਲਬੀਰ ਸਿੰਘ ਦਾ ਐਡਾ ਵਧੀਆ ਜਵਾਬ ਆਇਆ ਕਿ ਮੈਂ ਤਾਂ ਖੁਸ਼ੀਪੜਾ ਹੋ ਗਿਆ ਪਹਿਲਾਂ ਵੇਖੋ ਜੀ ਹੁਣ ਦੇਖੋ ਡਾਕਟਰਾਂ ਦੇ ਕਹਿੰਦੇ ਆਮ ਆਦਮੀ ਕਲੀਨਿਕ ਮਾਡਲ ਤੁਸੀਂ ਨਿਕਲ ਮਦਰਾਸ ਤੱਕ ਇਹਦਾ ਇhtियार ਜਾਂਦਾ ਕਿ ਜੋ ਇਲਾਜ ਆਮ ਆਦਮੀ ਕਲੀਨਿਕ 'ਚ ਹੁੰਦਾ ਉੱਥੇ ਨਹੀਂ ਹੁੰਦਾ ਮਗਰ ਜਿਹਦਾ ਅਸੀਂ ਪੁੱਛਿਆ ਕਿ ਸਾਡੇ ਤਾਂ ਮਜੀਠੇ 'ਚ ਕੋਈ ਨਾ ਕਲੋਜੀਸਟ ਨਹੀਂ ਤੇ ਅੰਕੋ ਵਜੀਰ ਸਾਹਿਬ ਦਾ ਜਵਾਬ ਹੈ ਹਾਂ ਬੜੀ ਘਾਟ ਹੈ ਤੁਸੀਂ ਲੱਭ ਲਿਓ ਤੇ 58 ਤੋਂ 65 ਸਾਲ ਦੀ ਉਮਰ ਦਾ ਹੋਵੇ ਤੇ ਹੀ ਰੱਖ ਲਾਂਗੇ ਸਾਡੂ ਦਾ ਹਾਤੀ ਡਿਊਟੀ ਮਤਲਬ ਇੱਥਾ ਇੱਥੇ ਬਾਰਡਰ ਚੱਲ ਰਾਇਆ ਇਹਨਾਂ ਨੂੰ ਕੀ ਹੁਣ ਕਹੀਏ ਤੇ ਕੀ ਨਾ ਕਹੀਏ ਹਸਪਤਾਲਾਂ ਤੇ ਆ ਕੱਲ ਪਰਸੋਂ ਦੀ ਖਬਰ ਹੈ ਇੱਧਰ ਜਾ ਕੇ ਵੈਸਟ ਬੰਗਾਲ ਨੌੜਾ ਪਾਰ ਰਹੀ ਸੀ ਤੇ ਆ ਜੀ ਅੰਮ੍ਰਿਤਸਰ ਸਾਹਿਬ ਦੇ ਪਰਸੋਂ ਚੋਥੇ ਹੀ ਕੁਝ ਡਾਕਟਰਾਂ ਨੂੰ ਮਤਲਬ ਥੇਰ ਇਜ਼ ਟੋਟਲ ਕੋਲਾਪਸ ਆਫ ਲਾਅ ਐਂਡ ਆਰਡਰ ਸਰ ਇਟ ਇਜ਼ ਯੂ ਡੋਨਟ ਈਵਨ ਰਿਅਲਾਈਜ਼ ਦ ਸੀਰੀਅਸਨੈਸ ਤੁਸੀਂ ਕਿਸੇ ਬੰਦੇ ਨਾਲ ਜਾ ਕੇ ਕਿਸੇ ਨਾਲ ਬੈਠੋ ਤੁਹਾਨੂੰ ਦੱਸੂਗਾ ਕਿ ਆਏ ਡੋਨਟ ਫੀਲ ਸ਼ੇਮ ਟੁਡੇ ਚਾਹੇ ਉਹ ਦੁਕਾਨਦਾਰ ਹੈ